ਉੱਚਾਲੇ ਬਾਬੇ ਵੀ ਦੇਖ ਲੈ ਬਈ ਇਹ ਵੀ ਚਲਦੀ ਗੋਲੀ ਦੀ ਗਲੀਸ ਦੀਆਂ ਉਂਗਲਾਂ ਲਾ ਲਾ ਕੇ ਭਜਾਉਂਦੇ ਨੇ ਘਰੇ ਹੋਏ ਬੈਰਿੰਗ ਕਣੀ ਤੇਲ ਵਾਲੀ ਕੁੱਪੀ ਕਦੇ ਨਹੀਂ ਕਮਾਉਂਦੇ ਇਹਨਾਂ ਤੋਂ ਚਲਦੀ ਗੱਡੀ 'ਚ ਬਠਿਆ ਕੇ ਜਿੰਨਾ ਮਰਜ਼ੀ ਚੜਾਵਾ ਚਾੜ ਕੇ ਬਰਕਤਾਂ ਲੈ ਲੋ ਜਦੋਂ ਗੱਡੀ ਖੜ ਗਈ ਫਿਰ ਇਹ ਵੀ ਨਹੀਂ ਕਿਸੇ ਟਾਇਰ ਨੂੰ ਜੈਕ ਲਵਾਉਂਦੇ ਕੱਲ ਮੈਂ ਬੇਬੇ ਨੂੰ ਆਖਿਆ ਮਾਹ ਬੇਬੇ ਜਿਹੜੇ ਬਾਬੇ ਨੂੰ ਹੁਣ ਤੱਕ ਤੱਕ ਕੜੇ ਸ਼ਾਮ ਪਾਂ ਚਾਂਦੀ ਸੋਨੇ ਦੇ ਹੁਣ ਤੱਕ ਕਿੰਨੇ ਗਹਿਣੇ ਪਾਤੇ ਅੱਜ ਸਾਡੇ ਤੇ ਔਖੀ ਘੜੀ ਐ ਥੋੜੀ ਕਹਾਣੀ ਉਹ ਤੋਂ ਹੈਲਪੇ ਕਰਾ ਦੇ ਪੰਡਿੱਲੇ ਇਹ ਕੋਈ ਗੱਲ ਐ ਪੁੱਤੇ ਤੂੰ ਲੈ ਬਾਬੇ ਨੂੰ ਫੋਨ ਦੇਖੀ ਬਾਬਾ ਦਾ ਪਰਥੂ বাজੂਗਾ ਤੂੰ ਕੱਲੀਆਂ ਬਰਕਤਾਂ ਨੂੰ ਰੋਣਾ ਮੰਗ ਕੇ ਤਾਂ ਦੇਖ ਬਾਬਾ ਪੰਡਾਰੇ ਚ ਲਾ ਦੂਗਾ ਚਲੋ ਜੀ ਮੈਂ ਬੇਬੇ ਦੇ ਕਹੇ ਕਹਾਏ ਹੌਸਲੇ ਜੇ ਨਾ ਬਾਬੇ ਨੂੰ ਫੋਨ ਲਾ ਲਿਆ ਮਹਾ ਬਾਬਾ ਇੱਕ ਕੰਮ ਐ ਜੇ ਤੂੰ ਕਰ ਦੇਗਾ ਕਹਿੰਦਾ ਕੋਈ ਗੱਲ ਨਹੀਂ ਭਗਤਾ 10 ਅਸੀਂ ਹੁਣ ਤੱਕ ਲੋਕਾਂ ਦੇ ਕੰਮੇ ਕਰੇ ਨੇ ਕਹਿੰਦਾ 10 ਭਗਤਾ ਕਿੱਡਾ ਕੰਮ ਹੈ ਮਹਾ ਬਾਬਾ ਜੀ ਕੰਮ ਤਾਂ ਛੋਟਾ ਹੀ ਹੈ ਅਸੀਂ ਨੇ ਫੂਕਣੇ ਨੇ ਦੋ ਕਿਲੇ ਪਰਾਲੀ ਦੇ ਕਹਿੰਦਾ ਫਿਰ ਕੋਈ ਗੱਲ ਨਹੀਂ ਸੇਖਾਂ ਵਾਲੀ ਡੱਬੀ ਲੈ ਜਾ ਮਹਾ ਬਾਬਾ ਜੀ ਸੇਖਾਂ ਵਾਲੀ ਡੱਬੀ ਤਾਂ ਹੈਗੀ ਐ ਤੇਰੇ ਕਰਨ ਦਾ ਕੰਮ ਇਹ ਹੈ ਵੀ ਆ ਜਿਹੜੀ ਸੈਟਲਾਈਟ ਜੀ ਸਾਡੇ ਤੇ ਪਰਚੇ ਕੱਟਦੀ ਐ ਦੋ ਚਾਰ ਘੰਟਿਆਂ ਵਾਸਤੇ ਉਹਦੇ ਤੇ ਰਮਾਲੇ ਪਾ ਦੇ ਤੇਰਾ ਚਰਚਾ ਵੱਧ ਜੂਗਾ ਬੌਲਾ ਟੱਬਰ ਪਰਚੇ ਤੋਂ ਬਚ ਜੂਗਾ ਕਹਿੰਦਾ ਭਗਤਾ ਸੈਟਲਾਈਟ ਦੇ ਕੱਪੜੇ ਪਾਉਣੇ ਕਿਤੇ ਛੋਟੀ ਮੋਟੀ ਗੱਲ ਐ ਤੂੰ ਗੱਲ ਵੱਡੀ ਨਹੀਂ ਕਰ ਗਿਆ ਥੋੜੀ ਜੀ ਜਿਆਦੇ ਮਹਾ ਬਾਬਾ ਜੀ ਛੋਡੇ ਵਾਸਤੇ ਕਿੱਡੀ ਕਬੱਡੀ ਗੱਲ ਐ ਸਾਡੀ ਬੇਬੇ ਹੋਰਾਂ ਤੋਂ ਅੱਧੀ ਜੀਰੀ ਖਾ ਕੇ ਜਿਹੜੇ ਕੱਪੜੇ ਨਾਲ ਸਾਡੇ ਗੁਨਾਹਾਂ ਤੇ ਪਰਦੇ ਪਾਏ ਨੇ ਉਸੇ 'ਚ ਥੋੜੀ ਕਾਣੀ ਲੀਰ ਪਾੜ ਕੇ ਉਹਦੇ ਤੇ ਪਾ ਦੇ ਕਹਿੰਦਾ ਭਗਤਾ ਸਾਤੋ ਦਾ ਜੇ ਕੋਈ ਖੰਮਣੀ ਤਬੀ ਤੇ ਗਮਾਂਡੀਆਂ ਦੇ ਕਿਸੇ ਨੇ ਡਿਘਾਉਣਾ ਹੈ ਉਹ ਡਿਘਾ ਲਈ। ਹੋਰ ਬਾਬੇ ਦੀਆਂ ਇੰਨੀਆਂ ਲੱਤਾਂ ਤਕੜੀਆਂ ਨਹੀਂ ਹੈਗੀਆਂ ਜਿਹੜੀਆਂ ਮੋਦੀ ਦੇ ਕੰਮਾਂ ਚ ਡਾਲੇ। ਮੇਰਾ ਫੋਨ ਕੱਟ ਕੇ ਪਰਾਂ ਖੁੰਝੇ ਜੇ ਚ ਪੈ ਗਿਆ ਜਾ ਕੇ ਬਾਪੂ ਨੇ ਆਧਾਰ ਕਾਰਡ ਪਾੜ ਕੇ ਤਿੰਨ ਚਾਰ ਬੇਬੇ ਦੇ ਧਰਤੇ ਕਹਿੰਦਾ ਹੁਣ ਜਾਈ ਤੂੰ ਕਿਸੇ ਬੂਨੇ ਕੋਲੇ ਦੋ ਸਿਰ ਕਣਕ ਚੱਕ ਕੇ। ਚਲੋ ਜੀ ਮੈਂ ਸੋਚਿਆ ਵੀ ਸੈਟਲਾਈਟ ਦੇ ਕੱਪੜਾ ਤਾਂ ਹੁਣ ਪਹਿਣਾ ਨਹੀਂ ਪਰਾਲੀ ਤਾਂ ਫੇਰ ਦੇਖਾਂਗੇ ਕੀ ਹੀਲਾ ਬਣੂਗਾ ਚਲੋ ਪਹਿਲਾਂ ਪਾਤੜਾ ਮੰਡੀ 'ਚ ਮੁੱਛਲ ਜੀਰੀ ਪਈ ਆ ਉਹੀ ਜੋਖੇ ਆ ਮੈਂ ਜੀਰੀ ਜੋਖਣ ਵਗਿਆ ਉਥੇ ਬੋਰੀਆਂ ਤੇ ਬੈਠੇ ਬੈਠੇ ਕੋਲੇ ਇੱਕ ਮੋਦੀ ਦੰਦ ਭਗਤ ਆ ਗਿਆ ਕਹਿੰਦਾ ਵੀ ਕਾਕਿਆ ਜੱਟ ਬਹੁਤ ਖਰਾਬ ਨੇ ਇਹਨਾਂ ਨੇ ਧੂਆ ਕਰ ਕਰ ਸਾਰਾ ਦਿੱਲੀ ਚ ਬਾੜਤਾ ਦੇਖੀ ਲੋਕਾਂ ਦੇ ਵਿਚਾਰਾਂ ਨੇ ਆਹਾਂ ਨਹੀਂ ਲੰਗਦਾ ਹਾਂ ਹਾਂ ਬਾਬੂ ਜੀ ਗੱਲ ਤੁਹਾਡੀ ਜਮਾਂ ਬਿਲਕੁਲ ਠੀਕ ਐ ਕਲਯੁਗ ਚੱਲ ਰਿਹਾ ਸਾਡੇ ਮੁੰਡੇ ਦਾ 3 ਮਹੀਨੇ ਹੋਏ ਨੇ ਵਿਆਹ ਹੋਏ ਨੂੰ ਜਵਾਕ ਹੁਣ ਇਹ ਰਿਮੋਟ ਵਾਲੀ ਗੱਡੀ ਮੰਗਦਾ ਮੈਨੂੰ ਕਹਿੰਦਾ ਭਰਾਵਾ ਮੜੀ-ਮੁੱਟੀ ਸ਼ਰਮ ਕਰ ਲੈ ਕਿਉਂ ਨੂਨ ਦੀਆਂ ਥੱਪੀਆਂ ਨੇ 3 ਮਹੀਨੇ ਹਲੇ ਵਿਆਹ ਹੋਏ ਨੂੰ ਹੋਏ ਨੇ ਐਡੀ ਛੇਤੀ ਉਹਨਾਂ ਦਾ ਜਵਾਕ ਮੇਲੇ 'ਚ ਕਿੱਥੋਂ ਪੌੜ ਗਿਆ? ਮਹਾ ਬਾਬੂ ਜੀ ਜੇ ਮੈਂ ਨੂਣ ਦੀਆਂ ਲਾਉਣਾ ਫਿਰ ਤੁਸੀਂ ਵੀ ਥੋੜਾ ਕਾਣਾ ਆਟੇ 'ਚ ਪਾਣੀ ਪੂਣੀ ਪਾ ਕੇ ਪੇੜਾ ਕਰ ਲਓ। ਜੱਟਾਂ ਨੇ ਤਾਂ ਹਲੇ ਖੇਤ 'ਚ ਅੱਗ ਲਾਈ ਵੀ ਨਹੀਂ ਧੂਆਂ ਦਿੱਲੀ ਕਿੱਥੋਂ ਪਹੁੰਚ ਗਿਆ? ਕਹਾਂ ਮੈਂ ਵੀ ਤੁਸੀਂ ਤਾਂ ਕੰਮ ਲਿਓ ਜੱਟ ਤੁਹਾਡੇ ਨਾਲ ਕੌਣ ਮਗਜ ਮਾਰੇ ਸਾਨੂੰ ਤਾਂ ਬੋਲਣ ਚੱਲਣ ਦਾ ਨਹੀਂ ਪਤਾ ਯਾਰ ਬੌਲਿਓ ਮਹਾ ਠੀਕ ਹੈ ਬਾਬੂ ਜੀ ਚਲੋ ਬੌਲਿਆਂ ਵਗਜੋ ਘਰੇ ਖਾ ਲਓ ਚਾਹ ਪਾਣੀ ਪੀਰੋ ਜਾ ਕੇ। ਜਦੋਂ ਮੇਰੇ ਕੋਲੋਂ ਉੱਠ ਕੇ ਜੇ ਤੁਰਨ ਲੱਗਿਆ ਸਾਈਡ ਤੇ ਬੈਠੇ ਇੱਕ ਮੋٹے ਜਿਹੇ ਬਾਬੇ ਨੇ ਹਾਕ ਮਾਰ ਲਈ ਕਹਿੰਦਾ ਸ਼ੇਰਾ ਉਰੇ ਆ ਕਹਾ ਹਾਂਜੀ ਬਾਬਾ ਜੀ ਦੱਸੋ ਬਾਬੇ ਨੇ ਪਿੱਛੇ ਬੈਠੇ ਆਪਣੇ ਮੁੰਡੇ ਨੂੰ ਹਾਕ ਮਾਰ ਲਈ ਕਹਿੰਦਾ ਉਰੇ ਆ ਓਏ ਕਮਲਿਆ ਸਵਰੇ ਤੂੰ ਐ ਤੂੰ ਵੀ ਨਕੰਮਿਆ ਆ ਹੋਰ ਲੱਲੂ ਪੱਲੂ ਏਜੈਂਟਾਂ ਜਾਂ ਤੋ ਵੀ ਜੇ ਲਵਾਲ ਬਾਕੇ ਦਿੱਲੀ ਪਹੁੰਚਣ ਵਾਸਤੇ ਤਾਂ ਡੇਢ ਕਿਲਾ ਜ਼ਮੀਨ ਦਾ ਖਾ ਲਿਆ ਆ ਬਾਈ ਨੂੰ ਮਿਲ ਤੈਨੂੰ ਆ ਦਿੱਲੀ ਪਹਚਾਊਗਾ ਕਹਿੰਦਾ ਬਾਬਾ ਜੀ ਐਦਾਂ ਨਹੀਂ ਹੁੰਦਾ ਮੈਂ ਇਹਨੂੰ ਦਿੱਲੀ ਬਿਨਾ ਬੀਜੇ ਤੋ ਕਿਵੇਂ ਪਹਚਾ ਸਕਦਾ ਕਹਿੰਦਾ ਨਹੀਂ ਨਹੀਂ ਸ਼ੇਰਾ ਮੂੰ ਹੀ ਜਵਾਬ ਦਿੰਨਾ ਤੂੰ ਪਹਛਾ ਸਕਦਾ ਮੈਨੂੰ ਮਾਣ ਹੈ ਤੇਰੇ ਤੇ ਗਰੀਬ ਜੱਟ ਦੇ ਜਵਾਕ ਦੀ ਰੋਟੀ ਪੱਕਦੀ ਹੋ ਜੂ ਥੋੜਾ ਜਿਹਾ ਜ਼ੋਰ ਲਾ ਦੇ ਕਹਿੰਦਾ ਬਾਬਾ ਜੀ ਕੀ ਕਰਾਂ ਕਹਿੰਦਾ ਜਿਹੜੇ ਰਸਤੇ ਤੈ ਅੱਗ ਲੱਗਣ ਤੋਂ ਪਹਿਲਾਂ ਦਿੱਲੀ ਧੂਆਂ ਪਹਛਾਤਾ ਉਸੇ ਰਸਤੇ ਇਹਨੂੰ 에ਰਪੋਰਟ ਤੇ ਪਹਛਾ ਦੇ ਲਓ ਜੀ ਮੋਦੀ ਭਗਤ ਨੇ ਉਹ ਬਾਬੇ ਤੋਂ ਪੈਂਡਾ ਛਡਾ ਕੇ ਥੋੜੀ ਜੀ ਗਾਂਹਾਂ ਡਿੰਗਪਰੀ ਗਾਂਹਾਂ ਠੂਠੀ ਜਿੱਡਾ ਜੇਬ ਤੇ ਬਿੱਲਾ ਲਾਈ ਕਿਸਾਨ ਜੁੜੀ ਵਾਲਾ ਪਤਲਾ ਜਿਹਾ ਬੁੜਾ ਖੜਾ ਕਹਿੰਦਾ ਸ਼ੇਰਾ ਤੂੰ ਐ ਪਿੱਛੇ ਕਰ ਤੋ ਚਾਂਗਾ ਮਰੀਂ ਨਾ ਤੂੰ ਐ ਦੀ ਸੜੀ ਦੀ ਰਾਹ 'ਚ ਮੰਜੀ ਠੋਕ ਲੋ ਕਹਿੰਦਾ ਬਾਬਾ ਜੀ ਰਾਹ 'ਚ ਕਿਵੇਂ ਕਹਿੰਦਾ ਜਿਵੇਂ ਬਾਰਡਰਾਂ ਤੇ ਗੋਡਿਆਂ ਤੇ ਡੰਡੇ ਮਾਰ ਮਾਰ ਕੇ ਦਿੱਲੀ ਨੂੰ ਜਾਂਦੇ ਕਿਸਾਨ ਰੋਕ ਲੈਤੇ ਐਸੇ ਲੂਟ ਬਾਰਡਰਾਂ ਤੇ ਫੌਜ ਲਾ ਕੇ ਤੂੰ ਐਨੂੰ ਰੋਕ ਲੋ ਲਓ ਜੀ ਦੋ ਤਿੰਨ ਕ ਪਚਰਿਆਕੇ ਪੈਣ ਤੋਂ ਬਾਅਦ ਬੋਰੀਆਂ ਤੇ ਬੈਠੇ ਜੱਟਾਂ ਦਾ ਉਰੇ ਆ ਉਰੇ ਆ ਹੋਕਰੇ ਤੇ ਹੋਕਰਾਂ ਚੜ ਗਿਆ ਮੋਦੀ ਭਗਤ ਨੀਵੀਂ ਜੀ ਪਾ ਕੇ ਅਮਰੀਕੀ ਬਲਦ ਵਾਂਗੂ ਕਾਰ ਬਣ ਗਿਆ 有人。<laughs> <laughs> <laughs>